ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਫਾਇਰਸ ਮਾਰਜਨ ਟ੍ਰੇਡਿੰਗ ਫੈਸਿਲਿਟੀ ਬਾਰੇ, M T F। ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੇ ਤੁਸੀਂ ਫਾਇਰਸ ਐਪ ਦੇ ਉੱਤੇ ਅਕਾਊਂਟ ਨਹੀਂ ਬਣਾਇਆ ਤੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆ ਲਿੰਕ ਆ, ਫਾਇਰਸ ਐਪ ਲਿਖਿਆ ਤੇ ਉਹਦੇ ਸਾਹਮਣੇ ਆ ਲਿੰਕ ਆ। ਇਸ ਲਿੰਕ ਦੇ ਉੱਤੇ ਕਲਿੱਕ ਕਰਕੇ ਤੁਸੀਂ ਹੁਣੇ ਫਾਇਰਸ ਕੰਪਨੀ ਦੇ ਉੱਤੇ ਫ੍ਰੀ ਦੇ ਵਿੱਚ ਆਪਣਾ ਅਕਾਊਂਟ ਖੋਲ ਸਕਦੇ ਜੋ। ਇਹ ਜਿਹੜੀ ਫੈਸਿਲਿਟੀ ਬਹੁਤ ਵਧੀਆ ਹੈ। ਹੁਣ ਦੇਖੋ, ਆਪਾਂ ਸਾਰਿਆਂ ਨੂੰ ਇਹ ਪਤਾ ਆ ਕਿ ਸਭ ਤੋਂ ਸੇਫ ਜਿਹੜਾ ਤਰੀਕਾ ਆ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਕਮਾਉਣ ਦਾ ਟ੍ਰੇਡਿੰਗ ਦੇ ਜ਼ਰੀਏ, ਉਹ ਸਵਿੰਗ ਟ੍ਰੇਡਿੰਗ ਆ। ਹੁਣ ਦੇਖੋ, ਤਿੰਨ ਪ੍ਰਕਾਰ ਦੀ ਟ੍ਰੇਡਿੰਗ ਹੁੰਦੀ ਆ। ਆਪਸ਼ਨ ਟ੍ਰੇਡਿੰਗ ਮੈਕਸਿਮਮ ਲੋਕ ਕਰਦੇ ਆ ਨਿਫਟੀ, ਬੈਂਕ ਨਿਫਟੀ ਦੇ ਵਿੱਚ। ਉਹਦੇ ਵਿੱਚ ਆਪਾਂ ਕੀ ਕਰਦੇ ਆ? ਟ੍ਰੇਡ ਕੀਤੀ, ਕੁਝ ਮਿੰਟਾਂ ਦੇ ਵਿੱਚ ਆਪਣਾ ਰਿਜ਼ਲਟ ਆਪਣੇ ਸਾਹਮਣੇ ਆ ਗਿਆ, ਪ੍ਰੋਫਿਟ ਜਾਂ ਲਾਸ, then ਖਤਮ। ਦੂਜੀ ਆਪਾਂ ਟ੍ਰੇਡ ਕਰਦੇ ਇੰਟਰਾਡੇ ਸਟਾਕਸ ਦੇ ਵਿੱਚ। ਉਹਦੇ ਵਿੱਚ ਆਪਾਂ ਕੀ ਕਰਦੇ ਆ? ਸਟਾਕਸ ਦੇ ਵਿੱਚ ਆਪਾਂ ਐਂਟਰੀ ਕੀਤੀ, ਬਾਏ ਕੀਤਾ ਜਾਂ ਫਿਰ ਸੈੱਲ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਨੂੰ ਟਾਰਗੇਟ ਮਿਲ ਗਿਆ ਜਾਂ ਫਿਰ ਸਟਾਪ ਲਾਸ ਮਿਲ ਗਿਆ, ਕੁਝ ਮਿੰਟਾਂ ਦੇ ਵਿੱਚ, ਕੁਝ ਘੰਟਿਆਂ ਦੇ ਵਿੱਚ, ਫਿਰ ਖਤਮ। ਸੋ ਇੱਕੇ ਦਿਨ ਦੇ ਵਿੱਚ ਇਹ ਦੋਨੋਂ ਟ੍ਰੇਡਿੰਗ ਜਿਹੜੀ ਆਪਣੀ ਖਤਮ ਹੋ ਜਾਂਦੀਆਂ ਇੱਕੇ ਦਿਨ ਦੇ ਵਿੱਚ। ਜਿਹੜੀ ਸਵਿੰਗ ਟ੍ਰੇਡਿੰਗ ਆ, ਇਹਦੇ ਵਿੱਚ ਆਪਾਂ ਕੀ ਕਰਦੇ ਹਾਂ? ਅੱਜ ਖਰੀਦ ਲਿਆ, ਉਹਨੂੰ ਅਗਲੇ ਦਿਨ ਲੈ ਕੇ ਗਏ, ਉਹਨੂੰ ਉਸ ਤੋਂ ਅਗਲੇ ਦਿਨ ਲੈ ਕੇ ਗਏ, ਕੁਝ ਹਫ਼ਤਿਆਂ ਤੱਕ ਹੋਲਡ ਕੀਤਾ, ਕੁਝ ਮਹੀਨਿਆਂ ਤੱਕ ਆਪਾਂ ਹੋਲਡ ਕਰਕੇ ਰੱਖ ਸਕਦੇ ਹਾਂ। ਸੋ ਉਹਦੇ ਵਿੱਚ ਕੋਈ ਲਿਮਿਟ ਨਹੀਂ ਗੀ, ਕੋਈ ਐਕਸਪਾਇਰੀ ਨਹੀਂ ਗੀ ਸਵਿੰਗ ਟ੍ਰੇਡਿੰਗ ਦੇ ਵਿੱਚ। ਪਰ ਸਵਿੰਗ ਟ੍ਰੇਡਿੰਗ ਦੇ ਵਿੱਚ ਸਮੱਸਿਆ ਕੀ ਆ? ਹੁਣ ਸਵਿੰਗ ਟ੍ਰੇਡਿੰਗ 'ਚ ਦੇਖੋ, ਆਪਾਂ ਨੂੰ ਇਹ ਵੀ ਪਤਾ ਹੈ ਕਿ ਆਪਸ਼ਨ ਦੇ ਨਾਲੋਂ, ਆਪਸ਼ਨ ਟ੍ਰੇਡਿੰਗ ਨਾਲੋਂ, ਇੰਟਰਾਡੇ ਨਾਲੋਂ ਸਵਿੰਗ ਟ੍ਰੇਡਿੰਗ ਦੇ ਵਿੱਚ ਪ੍ਰੋਫਿਟ ਕਰਨ ਦੇ ਚਾਂਸ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇਹ ਆਪਾਂ ਨੂੰ ਪਤਾ। ਪਰ ਫਿਰ ਵੀ ਆਪਾਂ ਸਾਰਾ ਕੁਝ ਆਪਾਂ ਨੂੰ ਪਤਾ ਹੋਣ ਤੋਂ ਬਾਅਦ ਆ ਵੀ ਸਵਿੰਗ ਟ੍ਰੇਡਿੰਗ ਆਪਾਂ ਘੱਟ ਕਿਉਂ ਕਰਦੇ ਹਾਂ? ਘੱਟ ਇਸ ਕਰਕੇ ਕਰਦੇ ਹਾਂ ਕਿਉਂਕਿ ਆਪਾਂ ਨੂੰ ਸਵਿੰਗ ਟ੍ਰੇਡਿੰਗ ਦੇ ਵਿੱਚ ਆਪਣੇ ਕੋਲ ਪੈਸੇ ਘੱਟ ਹੁੰਦੇ ਆ ਤੇ ਘੱਟ ਪੈਸੇ ਦੇ ਨਾਲ ਆਪਾਂ ਨੂੰ ਘੱਟ ਸ਼ੇਅਰ ਮਿਲਣਗੇ, ਘੱਟ ਸ਼ੇਅਰ ਮਿਲਣਗੇ ਤੇ ਪ੍ਰੋਫਿਟ ਆਪਾਂ ਨੂੰ ਬਹੁਤ ਛੋਟੇ ਹੋਣਗੇ। ਇਸੇ ਕਰਕੇ ਆਪਾਂ ਸਵਿੰਗ ਟ੍ਰੇਡਿੰਗ ਘੱਟ ਕਰਦੇ ਹਾਂ। ਇੰਟਰਾਡੇ ਦੇ ਵਿੱਚ ਆਪਾਂ ਨੂੰ ਪੰਜ ਗੁਣਾ ਮਾਰਜਨ ਮਿਲ ਜਾਂਦਾ ਹੈ। ਜੇ ਕਿਸੇ ਕੰਪਨੀ ਦਾ ਸ਼ੇਅਰ ਆ ਪੰਜ ਹਜ਼ਾਰ ਦਾ ਤੇ ਉਹ ਆਪਾਂ ਨੂੰ ਇੱਕ ਹਜ਼ਾਰ ਦੇ ਵਿੱਚ ਮਿਲ ਜਾਂਦਾ ਇੱਕ ਸ਼ੇਅਰ। ਉਹ ਫਾਇਦਾ ਹੁੰਦਾ, ਘੱਟ ਪੈਸੇ ਨਾਲ ਉੱਥੇ ਆਪਾਂ ਜ਼ਿਆਦਾ ਸ਼ੇਅਰ ਲੈ ਸਕਦੇ ਹਾਂ। ਤੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਵੀ, ਕਿਉਂਕਿ ਉੱਥੇ ਆਪਸ਼ਨ ਆ, ਕੰਟਰੈਕਟ ਆ, ਸੋ ਉਹਦੇ ਵਿੱਚ ਵੀ ਆਪਾਂ ਨੂੰ ਘੱਟ ਪੈਸੇ ਦੇ ਵਿੱਚ ਜ਼ਿਆਦਾ ਲੋਟਸ ਮਿਲ ਜਾਂਦੇ ਆ। ਸੋ ਇਸ ਕਰਕੇ ਉਹਦੇ ਵਿੱਚ ਵੀ ਆਪਾਂ ਨੂੰ ਘੱਟ ਪੈਸੇ ਦੇ ਵਿੱਚ ਆਪਾਂ ਵੱਡਾ ਪ੍ਰੋਫਿਟ ਕਰ ਸਕਦੇ ਹਾਂ। ਪਰ ਸਵਿੰਗ ਟ੍ਰੇਡਿੰਗ ਦੇ ਵਿੱਚ ਆਪਾਂ ਘੱਟ ਪੈਸੇ ਨਾਲ ਵੱਡਾ ਪ੍ਰੋਫਿਟ ਨਹੀਂ ਕਰ ਸਕਦੇ। ਇੱਥੇ ਦੇਖੋ, ਜੇ ਮੰਨ ਲਓ ਕਿਸੇ ਕੰਪਨੀ ਦਾ ਸ਼ੇਅਰ ਪੰਜ ਹਜ਼ਾਰ ਦਾ ਆ, ਸੋ ਪੰਜ ਹਜ਼ਾਰ ਦਾ ਆਪਾਂ ਨੂੰ ਇੱਕ ਸ਼ੇਅਰ ਮਿਲੂਗਾ। ਕਿਸੇ ਕੰਪਨੀ ਦਾ ਸ਼ੇਅਰ ਜੇ ਮੰਨ ਲਓ ਦਸ ਹਜ਼ਾਰ ਦਾ, ਸੋ ਦਸ ਹਜ਼ਾਰ ਦਾ ਆਪਾਂ ਨੂੰ ਇੱਕ ਸ਼ੇਅਰ ਮਿਲੂਗਾ। ਪਰ ਜੇ ਦੇਖੋ ਆਪਾਂ ਮਾਰਜਨ ਟ੍ਰੇਡਿੰਗ ਫੈਸਿਲਿਟੀ ਇਸਤੇਮਾਲ ਕਰ ਲੈਂਦੇ ਆ, ਇਹਨੂੰ ਔਨ ਕਰ ਲੈਂਦੇ ਆ, ਹੈ ਨਾ, ਤੇ ਫਿਰ ਦੇਖੋ ਆਪਾਂ ਨੂੰ ਘੱਟ ਪੈਸੇ ਦੇ ਵਿੱਚ ਜ਼ਿਆਦਾ ਸ਼ੇਅਰ ਵੀ ਮਿਲਣਗੇ ਤੇ ਉਹਨਾਂ ਨੂੰ ਆਪਾਂ ਲੰਮੇ ਟਾਈਮ ਵਾਸਤੇ ਹੋਲਡ ਵੀ ਕਰ ਸਕਦੇ ਹਾਂ। ਇੱਕ ਹਫ਼ਤੇ ਵਾਸਤੇ, ਦੋ ਹਫ਼ਤੇ ਵਾਸਤੇ, ਕੁਝ ਮਹੀਨਿਆਂ ਵਾਸਤੇ ਲੰਮੇ ਟਾਈਮ ਤੱਕ ਹੋਲਡ ਕਰ ਸਕਦੇ ਹਾਂ, ਜਦੋਂ ਤੱਕ ਆਪਣਾ ਮਨ ਕਰੇ। ਜਦੋਂ ਆਪਾਂ ਨੂੰ ਟਾਰਗੇਟ ਪੂਰਾ ਮਿਲ ਗਿਆ, ਫਿਰ ਉਸ ਤੋਂ ਬਾਅਦ ਆਪਣਾ ਆਪਾਂ ਟਾਰਗੇਟ ਲੈ ਕੇ ਨਿਕਲ ਸਕਦੇ ਹਾਂ। ਹੁਣ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਕਿੰਨਾ ਆਪਾਂ ਨੂੰ ਮਾਰਜਨ ਮਿਲਦਾ ਹੈ, ਸੋ ਇਹਦੇ ਵਿੱਚ ਦੇਖੋ ਮੈਕਸੀਮਮ ਚਾਰ ਗੁਣਾ ਤੇ ਮਿਨੀਮਮ ਦੋ ਗੁਣਾ ਇਹਦੇ ਵਿੱਚ ਆਪਾਂ ਨੂੰ ਮਾਰਜਨ ਮਿਲਦਾ। ਚਾਰ ਗੁਣਾ ਦਾ ਮਤਲਬ ਇਹ ਆ ਕਿ ਜੇ ਦੇਖੋ ਕਿਸੇ ਕੰਪਨੀ ਦਾ ਸ਼ੇਅਰ ਪ੍ਰਾਈਸ ਚਾਰ ਹਜ਼ਾਰ ਆ, ਚਾਰ ਹਜ਼ਾਰ ਦਾ ਆਪਾਂ ਨੂੰ ਸ਼ੇਅਰ ਮਿਲਣ ਡਿਆ ਹੈ ਨਾ, ਤੇ ਉਹ ਚਾਰ ਹਜ਼ਾਰ ਦਾ ਜਿਹੜਾ ਸ਼ੇਅਰ ਆ, ਜੇ ਆਪਾਂ ਮਾਰਜਨ ਟ੍ਰੇਡਿੰਗ ਫੈਸਿਲਿਟੀ ਚਾਲੂ ਕਰਕੇ ਫੇਰ ਲੈਂਦੇ ਆ, ਤੇ ਉਹ ਚਾਰ ਹਜ਼ਾਰ ਦਾ ਸ਼ੇਅਰ ਆਪਾਂ ਨੂੰ ਕੇਵਲ ਇੱਕ ਹਜ਼ਾਰ ਦਾ ਮਿਲੂਗਾ, ਤੇ ਚਾਰ ਹਜ਼ਾਰ ਦੇ ਵਿੱਚ ਤਾਂ ਫਿਰ ਆਪਾਂ ਚਾਰ ਉਹਦੇ ਸ਼ੇਅਰ ਲੈ ਸਕਦੇ ਹਾਂ। ਇਹ ਫਾਇਦਾ ਹੈ। ਤੇ ਘੱਟੋ ਘੱਟ ਜਿਹੜਾ ਆਪਾਂ ਨੂੰ ਮਾਰਜਨ ਮਿਲਦਾ ਉਹ ਦੋ ਗੁਣਾ। ਜੇ ਮੰਨ ਲਓ ਕਿਸੇ ਕੰਪਨੀ ਦਾ ਸ਼ੇਅਰ ਪ੍ਰਾਈਸ ਦੋ ਹਜ਼ਾਰ ਆ, ਤੇ ਜੇ ਆਪਾਂ ਇਹ ਫੈਸਿਲਿਟੀ ਇਸਤੇਮਾਲ ਕਰਦੇ ਹਾਂ, ਤੇ ਉਹ ਦੋ ਹਜ਼ਾਰ ਦਾ ਸ਼ੇਅਰ ਆਪਾਂ ਨੂੰ ਕੇਵਲ ਇੱਕ ਹਜ਼ਾਰ ਦੇ ਵਿੱਚ ਮਿਲ ਜੂਗਾ। ਇਹ ਫਾਇਦਾ। ਸੋ ਇਸ ਕਰਕੇ ਇਹ ਜਿਹੜੀ ਫੈਸਿਲਿਟੀ ਆਪਾਂ ਨੂੰ ਇਸਤੇਮਾਲ ਕਰਨੀ ਚਾਹੀਦੀ, ਇਹ ਫਾਇਦਾ ਹੁੰਦਾ। ਹੁਣ ਇਹਦੇ ਵਿੱਚ ਦੇਖੋ ਨੌ ਸੌ ਤੋਂ ਜ਼ਿਆਦਾ ਸਟਾਕਸ ਆ, ਨੌ ਸੌ ਤੋਂ ਜ਼ਿਆਦਾ ਕੰਪਨੀਆਂ ਦੇ ਸਟਾਕਸ ਇਹਦੇ ਵਿੱਚ ਆਉਂਦੇ ਆ, ਜਿਨ੍ਹਾਂ ਦੇ ਵਿੱਚ ਆਪਾਂ ਇਸ ਫੈਸਿਲਿਟੀ ਨੂੰ ਇਸਤੇਮਾਲ ਕਰਕੇ ਉਹ ਸ਼ੇਅਰ, ਉਹਨਾਂ ਕੰਪਨੀਆਂ ਦੇ ਸ਼ੇਅਰ ਖਰੀਦ ਸਕਦੇ ਹਾਂ। ਹੁਣ ਉਹ ਜਿਹੜੇ ਨੌ ਸੌ ਤੋਂ ਜ਼ਿਆਦਾ ਸਟਾਕਸ ਆਉਂਦੇ ਆ, ਤੇ ਉਹ ਕਿਹੜੀਆਂ-ਕਿਹੜੀਆਂ ਕੰਪਨੀਆਂ, ਉਹ ਦੇਖਣ ਦੇ ਵਾਸਤੇ ਆਪਾਂ ਕੀ ਕਰਨਾ? ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਖੋਲ੍ਹਣਾ ਆਪਣਾ Fyers App, ਫਿਰ ਉਸ ਤੋਂ ਬਾਅਦ ਆਪਾਂ ਪ੍ਰੋਡਕਟਸ ਦੇ ਉੱਤੇ ਕਲਿੱਕ ਕਰਨਾ, ਫਿਰ ਉਸ ਤੋਂ ਬਾਅਦ ਆਪਾਂ ਮਾਰਜਨ ਟ੍ਰੇਡਿੰਗ ਫੈਸਿਲਿਟੀ ਦੇ ਉੱਤੇ ਕਲਿੱਕ ਕਰਨਾ, ਤੇ ਇੱਥੇ ਦੇਖੋ ਤੁਹਾਡੇ ਸਾਹਮਣੇ ਆ ਗਈ। ਹੁਣ ਕਿਹੜੇ ਸਟਾਕ ਦੇ ਵਿੱਚ ਕਿੰਨਾ ਮਾਰਜਨ ਮਿਲ ਰਿਹਾ ਉਹਦੇ ਸਾਹਮਣੇ ਲਿਖਿਆ ਹੋਇਆ। ਜਿੱਦਾਂ ਦੇਖੋ ਈ ਵੀ ਇੰਡੀਆ ਤਿੰਨ ਪੁਆਇੰਟ ਸੱਤ ਆ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਐ ਐਸ ਦੇ ਅੱਗੇ ਲਿਖਿਆ ਹੋਇਆ ਚਾਰ ਗੁਣਾ, ਤੇ ਇਹਦੇ ਅੱਗੇ ਦੋ ਗੁਣਾ ਲਿਖਿਆ, ਇਹਦੇ ਅੱਗੇ ਫਿਰ ਦੋ ਗੁਣਾ, ਇੱਥੇ ਫਿਰ ਚਾਰ ਗੁਣਾ। ਸੋ ਜਿਹਦੇ ਅੱਗੇ ਜਿੰਨਾ ਜਿੰਨਾ ਮਾਰਜਨ ਲਿਖਿਆ ਹੋਇਆ, ਓਨਾ ਓਨਾ ਉਹਦੇ ਵਿੱਚ ਆਪਾਂ ਨੂੰ ਮਾਰਜਨ ਮਿਲ ਜਾਂਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨੂੰ ਐਕਟੀਵੇਟ ਆਪਾਂ ਕਿਵੇਂ ਕਰਨਾ। ਸੋ ਸਭ ਤੋਂ ਪਹਿਲਾਂ ਆਪਾਂ ਨੂੰ D D P I activate ਕਰਨਾ ਪਊਗਾ। ਉਸ ਤੋਂ ਬਾਅਦ ਆਪਣਾ ਜਿਹੜਾ M T F ਆ, ਇਹ ਆਪਣਾ ਚੌਵੀ ਘੰਟਿਆਂ ਦੇ ਵਿੱਚ ਵਿੱਚ D D P I activate ਕਰਨ ਤੋਂ ਬਾਅਦ ਆ ਫਿਰ M T F activate ਕਰਨਾ, ਤੇ ਇਹ ਆਪਣਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਐਕਟੀਵੇਟ ਹੋ ਜਾਂਦਾ। ਪਰ ਜੇ ਦੇਖੋ ਮਾਰਕੀਟ ਖੁੱਲ੍ਹੀ ਆ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਜਦੋਂ ਮਾਰਕੀਟ ਖੁੱਲ੍ਹੀ ਹੁੰਦੀ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ, ਇਸ ਟਾਈਮ ਦੇ ਵਿੱਚ ਵਿੱਚ ਜੇ ਤੁਸੀਂ ਐਕਟੀਵੇਟ ਕਰਦੇ ਜੋ ਤੇ ਫਿਰ ਤੁਹਾਡਾ ਕੁਝ ਘੰਟਿਆਂ ਦੇ ਵਿੱਚ ਹੀ ਐਕਟੀਵੇਟ ਹੋ ਜਾਂਦਾ। ਤੇ ਹੁਣ ਉਸ ਤੋਂ ਬਾਅਦ ਆ ਮੇਨ ਗੱਲ ਕਿ ਇਹਦੇ ਵਿੱਚ ਜਿਹੜੀ ਫਾਇਰਸ ਕੰਪਨੀ ਉਹ ਕਿੰਨੀ ਫੀਸ ਲੈਂਦੀ ਆ, ਕਿੰਨੇ ਆਪਣੇ ਤੋਂ ਪੈਸੇ ਲਊਗੀ, ਕੀ ਆਪਣਾ ਇਹਦੇ ਵਿੱਚ ਖਰਚਾ ਰਹੂਗਾ, ਉਹਦੇ ਬਾਰੇ ਗੱਲ ਕਰ ਲੈਂਦੇ ਆ। ਸੋ ਉਹ ਜਿਹੜਾ ਖਰਚਾ ਆ ਪਰ ਡੇ, ਇੱਕ ਦਿਨ ਦੇ ਹਿਸਾਬ ਨਾਲ ਉਹ ਆਪਣਾ ਰਹੂਗਾ ਜ਼ੀਰੋ ਪੁਆਇੰਟ ਜ਼ੀਰੋ ਚਾਰ ਨੌਂ ਤਿੰਨ ਪਰਸੈਂਟ, ਬਹੁਤ ਛੋਟਾ ਜਿਹਾ ਅਮਾਉਂਟ। ਇੱਕ ਸਾਲ ਤੱਕ ਜੇ ਤੁਸੀਂ ਹੋਲਡ ਕਰੋਗੇ ਅਠਾਰਾਂ ਪਰਸੈਂਟ, ਇੱਕ ਦਿਨ ਦਾ ਜਿਹੜਾ ਉਹ ਇੰਨਾ ਹੈ। ਹੁਣ ਦੇਖੋ, ਜਦੋਂ ਤੁਸੀਂ ਜਾਓਗੇ Fyers dot in ਤੇ, Fyers dot in ਤੇ ਜਾਓਗੇ ਤੇ ਉੱਥੇ M T F margin trading facility calculator ਤੁਹਾਨੂੰ ਮਿਲੂਗਾ। ਇਹਦੇ ਵਿੱਚ ਜਾ ਕੇ ਤੁਸੀਂ ਉੱਤੇ ਦੇਖੋ, ਇੱਥੇ ਜਿਸ ਤਰ੍ਹਾਂ ਮੈਂ ਰਿਲਾਇੰਸ ਕੰਪਨੀ ਸਿਲੈਕਟ ਕੀਤੀ ਹੋਈ, ਜਿਹੜੀ ਵੀ ਕੰਪਨੀ ਦੇ ਤੁਸੀਂ ਸ਼ੇਅਰ ਲੈਣੇ ਆ ਉਹਦੇ ਵਿੱਚ ਕਿੰਨੇ ਪੈਸੇ ਤੁਸੀਂ ਆਪਣੇ ਵੱਲੋਂ ਪੇ ਕਰਨੇ ਉਹ ਲਿਖਣਾ ਤੇ ਕਿੰਨੇ ਦਿਨ ਵਾਸਤੇ ਹੋਲਡ ਕਰਨਾ ਇਹ ਲਿਖਣਾ। ਬਸ ਇਹ ਤਿੰਨ ਚੀਜ਼ਾਂ ਲਿਖਣੀਆਂ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਊਗਾ ਕਿ ਉਹਦੇ ਵਿੱਚ ਤੁਹਾਨੂੰ ਆਪਣਾ ਕੰਪਨੀ ਵੱਲੋਂ ਕਿੰਨਾ ਮਾਰਜਨ ਮਿਲੂਗਾ ਤੇ ਤੁਹਾਨੂੰ ਇੱਕ ਦਿਨ ਦਾ ਕਿੰਨਾ ਦੇਣਾ ਪਊਗਾ। ਹੁਣ ਜਿਸ ਤਰ੍ਹਾਂ ਦੇਖੋ ਤੁਹਾਡੇ ਸਾਹਮਣੇ ਇੱਥੇ ਰਿਲਾਇੰਸ ਕੰਪਨੀ ਆਪਾਂ ਸਿਲੈਕਟ ਕੀਤੀ, ਬਾਰਾਂ ਸੌ ਅਠਾਈ ਰੁਪਏ ਤੇ ਪੰਦਰਾਂ ਪੈਸੇ ਇਹਦਾ ਸ਼ੇਅਰ ਪ੍ਰਾਈਸ ਇਸ ਟਾਈਮ ਤੇ, ਤੇ ਦਸ ਹਜ਼ਾਰ ਰੁਪਏ ਮੈਂ ਆਪਣੇ ਵੱਲੋਂ ਇਹਦੇ ਵਿੱਚ ਦੇਣ ਡਿਆ ਤੇ ਇੱਕ ਦਿਨ ਵਾਸਤੇ ਮੈਂ ਹੋਲਡ ਕਰਨਾ, ਟੈਂਚਰ ਡੇ ਇੱਕ ਦਿਨ, ਤੇ ਐਕਸਪੈਕਟਡ ਰਿਟਰਨ ਦਸ ਦਸ ਪਰਸੈਂਟ ਇਹਦੇ ਵਿੱਚ ਮੈਂ ਕਰਨ ਡਿਆ। ਹੁਣ ਦੇਖੋ ਇੱਥੇ ਇਧਰਲੇ ਬੰਨੇ ਆ ਗਿਆ ਮਾਰਜਨ ਪਾ ਕੇ, ਮਾਰਜਨ ਪਾ ਕੇ ਆਪਾਂ ਨੂੰ ਤੀਹ ਕੁਆਂਟੀਟੀ ਮਤਲਬ ਤੀਹ ਸ਼ੇਅਰ ਮਿਲਣਗੇ ਤੇ ਇਹਦੇ ਵਿੱਚ ਆਪਾਂ ਨੂੰ ਮਾਰਜਨ ਕਿੰਨਾ ਹੈ? ਤਿੰਨ ਪੁਆਇੰਟ ਸੱਤ ਗੁਣਾ, ਮਤਲਬ ਚਾਰ ਗੁਣਾ ਤੋਂ ਥੋੜ੍ਹਾ ਜਿਹਾ ਘੱਟ। ਤੇ ਫਾਇਰਸ ਆਪਾਂ ਨੂੰ ਕਿੰਨੀ ਫੰਡਿੰਗ ਕਰਨ ਡਈ ਆ? ਸਤਾਈ ਹਜ਼ਾਰ। ਸਤਾਈ ਹਜ਼ਾਰ ਇਹ ਹੋ ਗਿਆ, ਦਸ ਹਜ਼ਾਰ ਆਪਣਾ, ਟੋਟਲ ਕਿੰਨਾ ਹੋ ਗਿਆ? ਸੈਂਤੀ ਹਜ਼ਾਰ। ਤੇ ਇੰਟਰਸਟ ਆਪਾਂ ਨੂੰ ਸਾਲ ਦਾ ਅਠਾਰਾਂ ਪਰਸੈਂਟ ਤੇ ਇੱਕ ਦਿਨ ਦਾ ਜਿਹੜਾ ਉਹ ਕਿੰਨਾ ਰਹੂਗਾ? ਤੇਰਾਂ ਰੁਪਈਏ ਤੇ ਬੱਤੀ ਪੈਸੇ ਇੱਕ ਦਿਨ ਦਾ ਆਪਾਂ ਨੂੰ ਇਹਦੇ ਵਿੱਚ ਇੰਟਰਸਟ ਰਹੂਗਾ। ਸੋ ਇਹ ਤੁਹਾਡੇ ਸਾਹਮਣੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਕੰਪਨੀ ਜਿਹਦੇ ਵਿੱਚ ਤੁਸੀਂ ਕਰਨਾ ਚਾਹੁੰਦੇ ਜੋ ਉਹਦਾ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।